नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
चोर चोरी कर भागा तो शोर मच गया। चोर इतना शातिर था कि पता चला कि वह घर के बाहर से गया है, दरवाजा बंद था और चोर सीसीटीवी में दिख रहा है। चोरों का आलम देखिए कि अब चोर दिहाड़ी मजदूरों को भी नहीं बख्श रहे हैं। बटाला के सिखरी मोहल्ले का एक व्यक्ति जो सब्जी उगाता है, कल देर रात उसके घर आया और उसकी पैंट से पैसे निकाल लिए और उसका मोबाइल फोन ले लिया। ऐसा होने लगा और पंखे से टकरा गया, जिससे घर वाले जाग गए और उन्होंने शोर मचाया। तो चोर इतना गुस्से में था कि उसने बाहर से दरवाजा बंद कर दिया और भाग निकला। उसने पैसे देने के लिए अपनी आरती रखी थी। मैं सब्जी बेचकर दस दस रुपए इकट्ठा करता हूँ, लेकिन चोरों ने मेरे दस हजार रुपए और मोबाइल फोन भी नहीं छोड़ा। पत्रकार लवप्रीत सिंह, खुशीपुर।
ਲੋਕ ਲਗਾ ਕੁੰਡਾ ਬਾਹਰੋਂ ਲੋਕ ਲਗਾ ਕੇ ਸਿੱਧਾ ਭੱਜ ਗਿਆ।
ਕੁੰਡਾ ਕੋਈ ਖੁੱਲਿਆ ਤੇ ਕੁੰਡਾ ਬਾਹਰੋਂ ਲੋਕ ਲਾ ਕੇ ਬਾਹਰ ਆ ਗਿਆ ਸਿੱਧਾ।
ਸਿੱਧਾ ਭੱਜਣ ਤੋਂ ਬਾਅਦ ਉਹ ਗਲੀ ਵਿੱਚ ਵੜ ਗਿਆ, ਜਿਹੜੀ ਭੀੜੀ ਦੀ ਗਲੀ ਆ। ਕੰਪਲੇਂਟ ਹੈ ਦੋ ਵੱਜ ਕੇ ਵੀਹ ਮਿੰਟ ਦੀ ਕੰਪਲੇਂਟ ਲਿਖਾਣ ਦੇ ਆ ਕਿ ਸਾਡੀ ਚੋਰੀ ਹੋ ਗਈ ਆ। ਮਤਲਬ ਵੀ ਉਹ ਕਹਿੰਦੇ ਅਸੀਂ ਆ ਰਹੇ ਆ, ਅੱਧੇ ਘੰਟੇ ਤੱਕ ਆਨੇ ਆ। ਸਾਡੇ ਕੋਈ ਨੰਬਰ ਚੱਲਦਾ ਪਿਆ, ਦੂਸਰਾ ਸਾਡਾ ਕੋਈ ਨੰਬਰ ਨਹੀਂ। ਸਾਡੇ ਨੁਕਸਾਨ ਹੋ ਗਈ, ਜੇ ਸਾਨੂੰ ਕੁਝ ਕਰ ਜਾਂਦੇ, ਅਸੀਂ ਸੁੱਤੇ ਪਏ, ਸਾਨੂੰ ਮਾਰ ਜਾਂਦੇ ਤੇ ਕੌਣ ਹੈ? ਉਹ ਤੇ ਆਪਣੇ ਆਪਣੇ ਵੱਲੋਂ ਮਰ ਮਰੇ ਤੇ ਹੀ ਆਏ ਹੁੰਦੇ ਆ। ਅੱਜ ਸਾਡੇ ਨਾਲ ਹੋ ਗਈ ਆ, ਕੱਲ ਕਿਸੇ ਹੋਰ ਨਾਲ ਹੋ ਜਾਏਗੀ। ਸਾਨੂੰ ਇਨਸਾਫ ਚਾਹੀਦਾ ਹੈ।
ਕਈ ਚੋਰੀਆਂ ਕਰ ਜਿਹਨੇ ਚੱਕਰ ਚੱਕਰ ਕਰ ਲਿਆ ਚੱਕਾ।
ਹਾਂ, ਅੱਜ ਸਾਡੇ ਨਾਲ ਹੋ ਗਿਆ।
ਹਾਂ, ਤੁਹਾਡੇ ਤੇਰੇ ਸਾਹਮਣੇ ਪਤਾ ਉਹ ਅਠਾਈ ਹਜ਼ਾਰ ਦੀਆਂ ਵਿਚਾਰੀ
ਉਂਗਲ ਕਰਿਓ।
ਉਹ ਚੱਕੇ ਦੇ ਮਹਾਰਾਜ ਜੀ ਕਿਤੇ ਲੈ ਗਏ, ਉਹ ਤੇ ਚਲੇ ਗਏ।
ਤੇ ਫੇਰ ਤੇ ਫੇਰ ਸਾਰਾ ਕੁਝ ਹੀ ਮਿਲ ਜਾਂਦਾ, ਬੰਦਾ ਵੀ ਹਾਸਲ ਹੋ ਜਾਂਦਾ।
ਮੈਂ ਸਬਜ਼ੀ ਦੀ ਰੇਹੜੀ ਲਗਾਉਂਦਾ ਗਰੀਬ ਆਦਮੀ। ਦੋ ਵੱਜ ਕੇ ਵੀਹ ਮਿੰਟ ਦੀ ਬਾਤ ਹੈ। ਬੰਦਾ ਬੰਨਾ ਟੱਪ ਗਿਆ, ਨਾਲ ਮਕਾਨ ਬਣਦਾ ਪਿਆ ਇੱਕ। ਉਹ ਕੋਠੇ ਚੜ੍ਹ ਗਿਆ। ਕੋਠੇ ਚੜ੍ਹ ਕੇ ਉਹਨੇ ਕੋਠੇ ਵਾਲਾ ਕਮਰਾ ਖੋਲਿਆ, ਕੁੰਡੀ, ਉੱਥੇ ਉਹਨੂੰ ਕੁਝ ਨਜ਼ਰ ਨਹੀਂ ਆਇਆ।
ਕੀਤੀ ਉੱਥੋਂ ਉਹਨੇ ਪੈਂਟ ਲਾਹੀ, ਪੈਸੇ ਕੱਢੇ।
ਤੇ ਉੱਥੇ ਪੈਂਟ ਛੋੜ ਦਿੱਤੀ ਤੇ ਉੱਤੇ ਲਿਫਾਫਾ ਚਿੱਟੇ ਰੰਗ ਦਾ ਤੇ ਪੈਸੇ ਪਾ ਦੇ, ਲਿਫਾਫਾ ਫੜ ਲਿਆ। ਉਹ ਲਿਫਾਫਾ ਪਕੜ ਕੇ ਉਹ ਦੌੜ ਰਿਹਾ ਹੈ ਔਰ ਉਹ ਹੱਥ ਵਿੱਚ ਪਿਆ उसके ऊपर मोबाइल उसने पकड़ा, जेब में डाला, ਇੱਥੋਂ ਲਗਾ ਲੰਘਣ ਬੈਠ ਦੇ ਨਾਲੋਂ। ਮੈਂ ਮੁੰਡਾ ਲੇਟਦਾ, ਇੱਧਰ ਗੁੜੀਆ ਲੇਟਦੀ ਹੈ। ਉਹ ਪੱਖਾ ਜਰਾ ਸੀ ਨਾ, ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਬੇਟੇ ਉੱਠ, ਮੈਂ ਬੰਦਾ ਆ ਜਾ ਕੋਈ, ਫਟਾਫਟ ਫਟਾਫਟ। ਉਹਨੇ ਜਦੋਂ ਖਾਵੇ ਸਿਰ ਮੂੰਹ ਉਹਨੇ ਲਪੇਟਿਆ ਤੇ ਪੂਰੀਆਂ ਅੱਖਾਂ ਲੱਭਦੀਆਂ, ਸਾਰਾ ਉੱਪਰ ਤੇ ਅੰਦਰੋਂ ਕੁੰਡੀ ਖੋਲੀ ਤੇ ਬਾਹਰੋਂ ਕੁੰਡੀ ਮਾਰ ਕੇ ਨਿਕਲ ਗਿਆ। ਲਓ ਸਰ।
ਉਹ ਰਾਤ ਦੇ ਕਿਤੇ ਖਲੋ ਸਰੀਆ ਫੜਿਆ ਕਿ ਤੂੰ ਉੱਠ। ਉਹ ਚੋਰ ਡੈਡੀ ਨੇ ਫਟਾਫਟ ਕੱਢਿਆ।
ਅਸੀਂ ਨਿਕਲੇ ਆ ਬਾਹਰ, ਉਹਨੇ ਲਾਂਘ ਪੁੱਟੀ ਹੈ, ਬੂਹਾ ਖੋਲਿਆ, ਬਾਹਰ ਨਿਕਲੇ, ਬਾਹਰੋਂ ਕੁੰਡੀ ਮਾਰ ਕੇ ਦੌੜ ਗਿਆ।
ਉਹਨੇ ਲਾਂਘ ਪੁੱਟੀ। ਹਾਂ, ਚਲੋ ਆਇਓ।
ਤੇ ਚੱਲ ਮੈਂ
ਆ ਆ ਮਗਰਲੀ ਪੌੜੀ ਪਾੜੀ ਲੱਗੀ, ਉੱਤੋਂ ਚੜਿਆ।
ਆਏ ਨਾ ਸੀਸੀ ਕੇ ਕੈਮਰੇ ਕੈਮਰੇ ਖਲਾਓ, ਜਿੱਧਰ ਭੱਜਿਆ, ਜਿੱਧਰ ਕੁੜੀ ਆ ਇੱਧਰ ਭੱਜਿਆ, ਇੱਧਰ ਕੈਮਰੇ ਜਾਣਾ, ਇੱਧਰ ਭੱਜਿਆ ਤੇ ਕੈਮਰਾ ਚਾਰ ਸੌ ਦੇ ਕੈਮਰਾ ਵਾ।
ਉੱਪਰ ਅੰਦਰ ਕਮਰੇ 'ਚ ਚਲ ਗਿਆ।
ਗਲੀ ਤੇ ਡਿੱਗੀ ਦੀ ਹੈ ਨਾ ਬਾਹਰ। ਹਾਂ, ਉੱਤੇ ਚੜਿਆ ਗਿਆ। ਇੰਨੇ ਸਾਲਾਂ ਦੀ ਸਰ ਕਦੀ ਹੋਈ, ਇੰਨੇ ਸਾਲਾਂ ਦੀ ਕਦੀ ਹੋਈ ਨਹੀਂ, ਤੀਹ ਤੀਹ ਸਾਲਾਂ 'ਚ ਪਹਿਲੀ ਵਾਰੀ ਹੋਈ ਆ।
ਇਹ ਚੀਜ਼ਾਂ ਉਹ ਅਚਨਚੇਤ ਹੁੰਦੇ, ਚੀਜ਼ਾਂ ਅਚਨਚੇਤ ਹੁੰਦੀਆਂ ਵਾ।
ਹਾਂ, ਡੈਡੀ ਨੇ ਦੇਖਿਆ, ਭਰਾ ਨੇ ਵੇਖਿਆ, ਲੰਬਾ ਜਿਹਾ ਬੜਾ ਜਵਾਨ ਸੀ।
ਇਧਰੋਂ ਦੀ ਭੱਜ ਗਿਆ ਵਾ।
ਵਰਿੰਦਰ ਕੁਮਾਰ।
ਕੀ ਹੋਇਆ?
ਚੋਰੀ ਹੋ ਗਈ ਹੈ ਜੀ।
ਕਿੱਦਾਂ?
ਇਹ ਰਾਤ ਵੇ ਦੋ ਵੱਜ ਕੇ ਵੀਹ ਮਿੰਟ ਦੀ ਗੱਲ ਹੈ। ਅਸੀਂ ਰੇਹੜੀ ਲਗਾਉਂਦੇ ਹਾਂ ਸਬਜ਼ੀ ਦੀ, ਠੀਕ ਆ। ਉਹ ਬੰਨਾ ਟੱਪ ਕੇ ਚੜ੍ਹਿਆ ਉੱਪਰ, ਨਾਲ ਦੇ ਘਰ ਮਕਾਨ ਬਣਦਾ ਪਿਆ ਸੀ ਕੋਈ। ਉਹ ਉੱਪਰਲੇ ਕਮਰੇ 'ਚ ਗਿਆ, ਦਰਵਾਜ਼ਾ ਖੋਲ੍ਹ ਕੇ, ਕੁੰਡੀ ਬੰਦ ਸੀ, ਉਹਨੂੰ ਕੁਛ ਨਜ਼ਰ ਨਹੀਂ ਆਇਆ ਉੱਥੇ। ਉਸ ਤੋਂ ਬਾਅਦ ਉਹ ਨੀਚੇ ਉਤਰ ਆਇਆ। ਨੀਚੇ ਉਤਰਿਆ ਤਾਂ ਉੱਥੇ ਕਿੱਲੀ ਨਾਲ ਪੈਂਟ ਟੰਗੀ ਦੀ ਸੀ, ਉਹਦੇ 'ਚ ਮੇਰੇ ਪੈਸੇ ਪਏ ਸੀ। ਮੈਂ ਪਿਆਜ਼ਾਂ ਵਾਲਿਆਂ ਨੂੰ ਪੇਮੈਂਟ ਦੇਣੀ ਸੀ ਸਵੇਰੇ। ਉਹਨੇ ਪੈਂਟ ਲਾਹੀ, ਲਿਫਾਫਾ ਕੱਢਿਆ, ਜੇਬ 'ਚ ਪਾਇਆ ਤੇ ਪੈਂਟ ਸੁੱਟ ਦਿੱਤੀ ਉੱਥੇ। ਉਹ ਪੈਂਟ ਅਜੇ ਤੱਕ ਉੱਥੇ ਪਈ ਦੀ ਹੈ। ਉੱਥੇ ਮੋਬਾਈਲ ਪਿਆ ਦਾ ਸੀ ਦੀਵਾਨ ਬਾਕਸ ਦੇ ਉੱਪਰ, ਉਹਨੇ ਮੋਬਾਈਲ ਚੁੱਕ ਕੇ ਬੋਝੇ ਪਾਇਆ। ਉਹ ਲਗਾ ਲੰਘਣ ਲੱਗੇ ਲੱਗਾ ਰਹੀ ਫਰਾਟਾ, ਉਹ ਫਰਾਟਾ ਹਿੱਲ ਗਿਆ। ਅਸੀਂ ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਅੰਕਲ ਫਾਰਾ ਬੰਦਾ ਹੀ ਆਇਦਾ। ਅਸੀਂ ਲੱਗੇ ਉਹਦੇ ਮਗਰ ਭੱਜਣ, ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲ੍ਹੀ ਤੇ ਬਾਹਰੋਂ ਕੁੰਡਾ ਮਾਰ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਜੇਬ 'ਚ ਦਸ ਹਜ਼ਾਰ ਰੁਪਈਆ ਸੀ, ਪਿਆਜ਼ ਵਾਲੇ ਨੂੰ ਦੇਣਾ ਸੀ ਮੰਡੀ। ਅਸੀਂ ਰੇਹੜੀ ਲਗਾਉਂਦੇ, ਉਹ ਲੱਗੀ ਸਾਹਮਣੇ। ਗਰੀਬ ਆਦਮੀ ਦਸ ਦਸ ਵੀਹ ਵੀਹ ਰੁਪਈਏ ਇਕੱਠੇ ਕਰਕੇ ਤੇ ਨਾਲ ਮੋਬਾਈਲ ਸੀ।
ਪੰਦਰਾਂ ਹਜ਼ਾਰ ਦਾ ਫੋਨ ਆ।
ਆਹ ਗੱਲ ਤੇ ਆ ਬਾਤ ਆ। ਉਸ ਤਰ੍ਹਾਂ ਸਾਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਨੇ ਸੌਂਦੇ ਰਾਤ ਨੂੰ। ਇਹ ਚਾਲੀ ਪੰਤਾਲੀ ਸਾਲ 'ਚ ਪਹਿਲਾ ਚਾਂਸ ਹੈ ਬਹੁਤ।
ਧੰਨਵਾਦ।
ਮੇਰਾ ਗੁਰਮੀਤ ਸਿੰਘ ਐਸ ਇੱਥੇ ਦੇਖਿਆ ਵਾ, ਇਹਨਾਂ ਜਿਹੜੇ ਘਰ 'ਚ ਚੋਰੀ ਹੋਈ ਆ, ਇਹਨਾਂ ਦੇ ਲਾਗੇ ਮਕਾਨ ਬਣ ਡਿਆ ਇੱਕ ਨਵਾਂ।
ਕੀ ਦੇਖਿਆ ਜੀ ਆ ਕੇ?
ਉਧਰੋਂ ਪੌੜੀ ਵੀ ਲੱਗੀ ਆ ਦੀਵਾਰ ਦੇ ਨਾਲ, ਤੇ ਪੌੜੀ ਥਾਣੀ ਉਹ ਚੜਿਆ ਵਾ ਜਿਹੜਾ ਦੋਸ਼ੀ ਆ।
ਹੂੰ
ਚੜ੍ਹ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ, ਕੰਧ ਸਾਂਝੀ ਆ, ਤੇ ਉੱਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ੍ਹ ਗਿਆ ਵਾ।
ਹੂੰ
ਉੱਤੇ ਚੜ੍ਹਨ ਤੋਂ ਬਾਅਦ ਉਹ ਪਹਿਲਾਂ ਉੱਪਰਲਾ ਕਮਰਾ ਖੋਲਿਆ, ਉੱਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ।
ਇੱਧਰ ਵੇਖੋ। ਹੂੰ ਹੂੰ
ਥੱਲੇ ਇੱਕ ਕਮਰੇ 'ਚ ਸਾਰੇ ਪਰਿਵਾਰ ਸੁੱਤਾ ਸੀ ਤੇ ਲਾਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਟੰਗੀ ਸੀ, ਉਹਦੇ ਵਿੱਚ ਪੈਸੇ ਸੀ। ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਸੀ ਬੈੱਡ ਤੇ ਪਿਆ। ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ। ਦਰਵਾਜ਼ਾ ਖੋਲ੍ਹ ਕੇ ਭੱਜਦਾ ਭੱਜਦਾ ਮੁੜ ਕੇ ਬਾਹਰੋਂ ਉਹ ਕੁੰਡਾ ਮਾਰ ਗਿਆ। ਜਦੋਂ ਕੋਈ ਇਹਨਾਂ ਨੂੰ ਪਤਾ ਲੱਗਾ ਵਾ, ਮਗਰ ਭੱਜੇ ਆ, ਪਰ ਨਹੀਂ ਪਤਾ ਨਹੀਂ ਲੱਗ।
ਕੀ ਕਾਰਵਾਈ ਕੀਤੀ ਜਾ ਰਹੀ?
ਇਹਦੀ ਕਾਰਵਾਈ ਕਰਨ ਡਏ ਆ, ਆਸ-ਪਾਸ ਦੇ ਕੈਮਰੇ ਚੈੱਕ ਕਰਨ ਡਏ ਆ। ਇੱਕ ਕੈਮਰੇ ਤੋਂ ਥੋੜ੍ਹਾ ਜਿਹਾ ਸਬੂਤ ਮਿਲਿਆ ਵਾ, ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ, ਤੇ ਇੱਕ ਦੋ ਕੈਮਰੇ ਹੋਰ ਆ ਲਾਗੇ, ਉਹ ਵੀ ਚੈੱਕ ਕਰਦੇ ਆ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।